ਓਏ ਪਰਦੇਸੀਆ ਸੁਣ ਤੂੰ ਸੰਦੇਸੀਆ। ਮਨ ਪਰ ਵਾਹਿਗੁਰੂ, ਓਏ ਪਰਦੇਸੀਆ ਸੁਣ ਤੂੰ ਸੰਦੇਸੀਆ। ਅਖੀਰਲੇ ਵਚਨ ਹਨ। ਜੇ ਸਾਰੇ ਸ਼ਬਦਾਂ ਦੇ ਅਰਥ ਬੋਧ ਕਰਦੇ ਤੇ ਬੜਾ ਸਮਾਂ ਚਾਹੀਦਾ, ਪਰ ਪ੍ਰਕਰਨ ਇੱਕੋ ਹੀ ਹੈ, ਪਰਦੇਸ ਅਤੇ ਪਰਦੇਸੀ। ਸਾਹਿਬ ਦਾ ਫਰਮਾਨ ਹੈ, ਐ ਮਨੁੱਖ, ਤੂੰ ਕਿਹੜੀਆਂ ਫਿਕਰਾਂ ਵਿੱਚ ਤੁਰਿਆ ਫਿਰਦਾ ਹੈ? ਅਸੀਂ ਤੇ ਪਰਦੇਸੀ ਹਾਂ ਸਾਰੇ। ਆਪਣੇ ਘਰ ਬਾਰ ਛੱਡ ਕੇ ਬੰਦਾ ਇੱਥੇ ਬੈਠਾ ਪਰਦੇਸੀ ਹੈ ਨਾ ਜੀ। ਤੇ ਘਰ ਤੇ ਕੋਈ ਵੀ ਨਹੀਂ ਰਹਿਣਾ ਜਿਹੜਾ ਹੈ ਹੀ ਪਰਦੇਸੀ। ਜੇ ਆਪਾਂ ਬਾਣੀ ਨੂੰ ਚੰਗੀ ਤਰ੍ਹਾਂ ਵਾਚੀਏ ਨਾ ਜੀ, ਤੇ ਸਤਿਗੁਰ ਦਾ ਬਚਨ ਤੇ ਇਹੀ ਹੈ, ਜਿੱਥੇ ਮਰਜ਼ੀ ਚਲਾ ਜਾ, ਹੈ ਤੇ ਤੂੰ ਪਰਦੇਸੀ ਹੈ। ਕਦੀ ਖਿਆਲ ਕਰਿਓ, ਘਰ ਮਹਿਮਾਨ ਆ ਜਾਏ, ਗੈਸਟ ਆ ਜਾਏ, ਇੱਕ ਦਿਨ ਰਵੇਗਾ, ਬਹੁਤਾ ਹੋ ਗਿਆ ਤੇ 2 ਦਿਨ, ਹਾਲਾਂ ਤੀਜਾ ਦਿਨ ਚੜ੍ਹਿਆ ਨਹੀਂ ਹੁੰਦਾ ਤੇ ਘਰ ਵਾਲੇ ਪਰੇਸ਼ਾਨ ਹੋ ਜਾਂਦੇ ਨੇ ਵੀ ਇਹਨੇ ਜਾਣਾ ਕਦੋਂ ਹੈ। ਮੈਂ ਬਿਲਕੁਲ ਸਹੀ ਕਹਿ ਰਿਹਾ, ਇਹ ਬਿਲਕੁਲ ਰਾਈਟ ਹੈ।
ਹੁਣ ਕਾਰਨ ਕੀ ਹੈ? ਉਹ ਪਰਦੇਸੀ ਹੈ ਨਾ ਜੀ, ਸਾਡਾ ਮਹਿਮਾਨ ਹੈ, ਗੈਸਟ ਹੈ, ਪਰਦੇਸੀ ਬਣ ਕੇ ਆਇਆ, ਦੁੱਖ ਸੁੱਖ ਪੁੱਛਿਆ, ਲੰਗਰ ਪਾਣੀ ਛਕਿਆ, ਬੱਚਿਆਂ ਨੂੰ ਪਿਆਰ ਦਿੱਤਾ, ਬੱਚਿਆਂ ਦਾ ਪਿਆਰ ਲਿਆ, ਹੁਣ ਕਹਿੰਦਾ ਮੈਂ ਜਾਣਾ। ਕਈ ਵਾਰ ਘਰ ਵਾਲੇ ਵੀ ਕਹਿੰਦੇ ਹੁੰਦੇ ਨੇ, ਰੁਕ ਜਾਓ ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ ਰੁਕ ਜਾਓ। ਤੇ ਮਹਿਮਾਨ ਵੀ ਕਦੀ ਰੁਕਿਆ? ਮਹਿਮਾਨ ਕਦੀ ਨਹੀਂ ਰੁਕਦਾ। ਉਹਨੂੰ ਵੀ ਪਤਾ ਲੱਗ ਜਾਂਦਾ ਵੀ ਹੁਣ ਘਰ ਵਾਲੇ ਪਰੇਸ਼ਾਨ ਨੇ, ਮੈਂ ਜਾਵਾਂ। ਇੱਕ ਵਾਰੀ ਸਾਰੇ ਆਖੋ ਸਤਨਾਮ। ਬਿਲਕੁਲ ਠੀਕ ਸੰਸਾਰ ਦਾ ਇਹੀ ਰਵੱਈਆ ਜੇ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਬੰਦਿਆ ਬਸ ਇਹ ਸੋਚ ਕੇ ਤੁਰੀ, ਤੂੰ ਪਰਦੇਸ ਹੈ, ਪਰਦੇਸ ਵਿੱਚ ਆਇਆ ਤੇ ਪਰਦੇਸ ਵਾਪਸ ਜਾਣਾ ਹੈ। ਬੋਲੋ ਸ੍ਰੀ ਓਏ ਪਰਦੇਸੀਆ ਹਾਂ। ਅਗਲਾ ਪੰਕਤੀ ਹੈ, ਸੁਨਤ ਸੰਦੇਸੀਆ, ਮੇਰਾ ਸੁਨੇਹਾ ਸੁਣ ਲੈ ਚੰਗੀ ਤਰ੍ਹਾਂ, ਇਹਨੂੰ ਹਿਰਦੇ 'ਚ ਵਸਾ ਲੈ, ਬੰਨ ਲੈ ਗੰਢ ਕਿ ਤੂੰ ਪਰਦੇਸੀ ਹੈ। ਓਏ ਪਰਦੇਸੀਆ ਹਾਂ, ਸੁਨਤ ਸੰਦੇਸੀਆ ਪੜੋ। ਓਏ ਪਰਦੇਸੀਆ ਹਾਂ, ਸੁਨਤ ਸੰਦੇਸੀਆ, ਜਾਂ ਸਿਉ ਰਚ ਰਹੇ ਹਾਂ, ਜਾਂ ਸਿਉ ਰਚ ਰਹੇ ਹਾਂ, ਸਭ ਕੋ ਤਜ ਗਏ ਹਾਂ। ਸਤਿਗੁਰ ਕਹਿੰਦੇ ਨੇ, ਜਿਹਦੇ ਨਾਲ ਤੂੰ ਚਿਮੜਿਆ ਹੋਇਆ ਨਾ, ਬੰਨਿਆ ਹੋਇਆ, ਉਹਦਾ ਕੋਈ ਲਾਹਾ ਨਹੀਂ, ਸਭ ਨੇ ਚਲੇ ਜਾਣਾ। ਜਾਂ ਸਿਉ ਰਚ ਰਹੇ ਹਾਂ, ਸਭ ਕੋ ਤਜ ਗਏ ਹਾਂ, ਸੁਪਨਾ ਜਿਉ ਪਏ ਹਾਂ। ਸੁਪਨਾ ਆਉਂਦਾ, ਬੜਾ ਕੁਝ ਦੇਖਦਾ ਸੁਪਨੇ ਵਿੱਚ, ਪਰ ਜਦੋਂ ਸਵੇਰੇ ਉੱਠਦਾ, ਜਿਹੜੇ ਮੰਜੇ ਤੇ ਸੁੱਤਾ ਹੁੰਦਾ ਉੱਥੋਂ ਹੀ ਉੱਠਦਾ, ਫਿਰ ਵੇਖਦਾ ਮੇਰੇ ਨਾਲ ਕੀ ਹੋਇਆ। ਘਰ ਵਾਲੇ ਪੁੱਛਦੇ ਨੇ, ਕੋਈ ਡਰੇ ਕਿਉਂ, ਕੀ ਹੋ ਗਿਆ? ਕਹਿੰਦੇ ਨੇ ਨਹੀਂ, ਕੋਈ ਭਿਆਨਕ ਸੁਪਨਾ ਵੇਖ ਲਿਆ ਸੀ।
ਕਈ ਵਾਰੀ ਜੀਵਨ ਦੇ ਵਿੱਚ ਸਤ ਸੰਗਤ ਇਹ ਸਾਨੂੰ ਚੇਤਾਵਨੀਆਂ ਨੇ, ਧਿਆਨ ਰੱਖਿਆ ਇਸ ਗੱਲ ਦਾ। ਗੁਰੂ ਸਾਨੂੰ ਝੰਜੋੜਦਾ ਹੈ, ਸੁੱਤਾ ਪਿਆ ਜਾਗ, ਕਿਹੜੇ ਕੰਮ ਲਾਇਆ ਸੀ, ਕਿਹੜੇ ਕੰਮ ਲੱਗਾ ਹੈ? ਇਹ ਡਰ ਇਸੇ ਗੱਲ ਦਾ ਹੀ ਹੈ। ਸਾਹਿਬ ਦਾ ਫਰਮਾਨ ਹੈ, ਸੁਪਨਾ ਜੋ ਪਏ ਹਾਂ ਹਰ ਨਾਮ ਜਿਨ ਲਏ, ਹਰ ਨਾਮ ਜਿਨ ਲਏ, ਓਏ ਪਰਦੇਸੀਆ ਸੁਣ ਤੂੰ ਸੰਦੇਸੀਆ, ਓਏ ਪਰਦੇਸੀਆ ਸੁਣ ਤੂੰ ਸੰਦੇਸੀਆ। ਜਾਂ ਸਿਉ ਰਚ ਰਹੇ ਹਾਂ, ਜਾਂ ਸਿਉ ਰਚ ਰਹੇ ਹਾਂ, ਸਭ ਕੋ ਤਜ ਗਏ ਹਾਂ, ਓਏ ਪਰਦੇਸੀਆ ਸੁਣ ਸੰਦੇਸੀਆ, ਓਏ ਪਰਦੇਸੀਆ। ਹਰ ਤਜ ਅੰਨ ਲਗੇ ਹਾਂ, ਜਨਮੈ ਮਰ ਭਗੇ ਹਾਂ, ਹਰ ਹਰ ਜਨ ਲਹੇ ਹਾਂ, ਜੀਵਤ ਸੇ ਰਹੇ ਹਾਂ। ਜਿਸ ਹੈ ਕਿਰਪਾਲ ਹੋਏ ਹਾਂ, ਜਿਸ ਹੈ ਕਿਰਪਾਲ। ਸਾਹਿਬ ਕਹਿੰਦੇ ਨੇ ਜਿਹਦੇ ਤੇ ਮੇਰਾ ਅਕਾਲ ਪੁਰਖ ਕਿਰਪਾ ਕਰ ਦੇਵੇ, ਬਖਸ਼ਿਸ਼ ਕਰ ਦੇਵੇ, ਰਹਿਮਤ ਕਰ ਦੇਵੇ, ਦਇਆਵਾਨ ਹੋ ਜਾਏ। ਜਿਸ ਹੈ ਕਿਰਪਾਲ ਹੋਏ ਨਾਨਕ ਭਗਤ ਸੋਏ। ਨਾਨਕ ਭਗਤ ਸੋਏ, ਓਏ ਪਰਦੇਸੀਆ ਸੁਣ ਤੂੰ ਸੰਦੇਸੀਆ, ਓਏ ਪਰਦੇਸੀਆ ਸੁਣ ਤੂੰ ਸੰਦੇਸੀਆ। ਜਾਂ ਸਿਉ ਰਚ ਰਹੇ ਹਾਂ, ਜਾਂ ਸੋ ਸਭ ਕੋ ਤਜ ਗਏ ਹਾਂ, ਓਏ ਪਰਦੇਸੀਆ ਸੁਨਤ ਸੰਦੇਸੀਆ, ਪਰਦੇਸੀਆ ਪਰਦੇਸੀਆ ਪਰਦੇਸੀਆ, ਓਏ ਪਰਦੇਸੀਆ ਸੁਨਤ ਸੰਦੇਸੀਆ, ਸੁਨਤ ਸੰਦੇਸੀਆ, ਸੁਨਤ ਸੰਦੇਸੀਆ ਹਾਂ। ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿਗੁਰ ਦੇ ਬਚਨਾਂ ਨੂੰ ਵਾਚਦੇ ਰਿਹਾ ਕਰੋ ਤਾਂ ਕਿ ਸਾਨੂੰ ਸੇਧ ਮਿਲਦੀ ਰਹੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਤੋਂ ਵੀ ਅਸਾਂ ਕਰਨਾ ਕੀ ਹੈ ਇਸ ਕਲਯੁਗ ਵਿੱਚ ਆ ਕੇ, ਇਸ ਸਮੇਂ ਵਿੱਚ, ਇਹਨਾਂ ਪਲਾਂ ਵਿੱਚ, ਇਹਨਾਂ ਘੜੀਆਂ ਵਿੱਚ ਕਿਵੇਂ ਸਾਡੇ ਪਲ ਸਵਾਰਥ ਹੋਣਗੇ, ਕਿਵੇਂ ਸਵਾਸਾਂ ਦਾ ਭਲਾ ਹੋਏਗਾ। ਸਤਿਗੁਰ ਦੇ ਬਚਨ ਘੱਟ ਹੀ ਕਿਸੇ ਨੇ ਪੜ੍ਹੇ ਨੇ। ਇਹ ਸ਼ਬਦ ਓਏ ਪਰਦੇਸੀਆ ਹਾਂ, ਸੁਣ ਸੰਦੇਸੀਆ ਹਾਂ, ਜ਼ਰੂਰ ਘਰ ਜਾ ਕੇ ਇਹਨਾਂ ਬਚਨਾਂ ਨੂੰ ਵਾਚਿਆ ਜੇ। ਸੈੱਲ ਫੋਨ ਤੇ ਅਰਥ ਬੋਧ ਟਰਾਂਸਲੇਸ਼ਨ ਸਾਰੀ ਹੈਗੀ ਹੈ, ਜ਼ਰੂਰ ਪੜ੍ਹਿਆ ਕਰੋ। ਸਤਿਗੁਰ ਕਿਰਪਾ ਕਰਨ, ਸਰਬੱਤ ਦੀਆਂ ਹਾਜ਼ਰੀਆਂ ਦਰਗਾਹ ਲੇਖੇ ਲੱਗਣ। ਹੁਕਮ ਹੋਇਆ ਸੀ ਇਹਨਾਂ ਸ਼ਬਦਾਂ ਦਾ, ਅੱਜ ਇਸ ਕਰਕੇ ਇਹੀ ਪ੍ਰਕਰਨ ਆਪ ਜੀ ਦੀ ਸੇਵਾ 'ਚ ਭੇਟਾ ਕੀਤਾ ਹੈ। ਭੁੱਲ ਚੁੱਕ ਦੀ ਸ਼ਮਾ, ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।